ਜਦੋਂ ਘਰ ਦੇ ਹਾਲਾਤ ਇਹੋ ਜਿਹੇ, ਪਰ ਫਾਦਰ ਸਾਹਿਬ ਨੇ ਸ਼ੌਂਕ ਦਾ ਹਰੇਕ ਪੂਰਾ ਕਰਿਆ ਜੀ ਆਪਣਾ। ਪਰ ਸਾਡੀ ਹੁਣ ਉਹ ਆ ਗਈ ਨਾ ਜੀ ਵੀ ਅਸੀਂ ਆਪ ਫਾਦਰ ਸਾਹਿਬ ਨਾਲ ਵੀ ਆਪਦੀ ਉਹ ਕਰਾਈਏ, ਜ਼ਿੰਮੇਵਾਰੀ ਬਣਦੀ ਹੈ ਸਾਡੀ।
ਜੀ ਜੀ। ਨਾਲ ਵਾਲਿਆਂ ਦਾ ਕੀ ਰਿਐਕਸ਼ਨ ਹੁੰਦਾ ਤੁਹਾਨੂੰ ਇਦਾਂ ਕੰਮ ਕਰਦਿਆਂ ਵੇਖ ਕੇ?
ਉਹ ਤਾਂ ਰਿਐਕਸ਼ਨ ਦਾ ਉਹਨਾਂ ਨੂੰ ਪਤਾ ਹੁੰਦਾ ਜੀ ਕੀ ਹੁੰਦਾ, ਬਸ ਊਂ ਮਾੜਾ ਮੋਟਾ ਕਹਿਣ ਲੱਗ ਜਾਂਦੇ ਹੁੰਦੇ ਨੇਗੇ ਵੀ ਬੇਲਪੁਰੀ ਵੇਚਦਾ ਤਾਂ ਕਰਕੇ।
ਅੱਛਾ, ਨਾਲ ਵਾਲੇ ਦੋਸਤ ਟਾਂਚ ਮਾਰਦੇ ਆ?
ਹਾਂ ਜੀ। ਹਾਂ ਜੀ, ਐਂ ਤਾਂ ਇੱਕ ਦੋ ਹੁੰਦੇ ਨੇ ਊਂ। ਮੇਰਾ ਵੀ ਬਣਿਆ ਸੀ, ਮੈਂ ਵੀ ਆਈਲੈਟਸ ਕਰਨ ਲੱਗ ਗਿਆ ਪਲੱਸ 2 ਤੋਂ ਬਾਅਦ, ਪਰ ਮੈਂ ਸੋਚਿਆ ਜੀ ਵੀ ਘਰ ਦੇ ਹਾਲਾਤ ਇੰਨੇ ਪੈਸੇ ਤਾਂ ਹੈ ਨਹੀਂ ਗੇ ਜੀ।
ਹਾਂ ਜੀ
ਫਿਰ ਮੈਂ ਕਿਹਾ ਚਲੋ ਗ੍ਰੈਜੂਏਸ਼ਨ ਕਰ ਲੈਂਦੇ ਹਾਂ, ਅੱਗੇ ਵੀ ਦੇਖ ਲਾਂਗੇ ਵੀ ਇੱਥੇ ਹੀ ਜੇ ਮਿਹਨਤ ਕਰਾਂਗੇ ਇੱਥੇ ਹੀ ਨੌਕਰੀਆਂ ਵਾਧੂ ਨੇ ਜੀ ਆਪਾਂ ਨੂੰ। ਸਾਡੇ ਡੈਡੀ ਨੇ ਸਾਨੂੰ ਨਾਲ ਹੀ ਲਾ ਲਿਆ ਸੀ ਛੋਟੀ ਉਮਰੇ ਵੀ, ਜਦੋਂ ਅਸੀਂ ਪੜ੍ਹਦੇ ਰਹੇ ਹਾਂ ਵੀ ਨਾਲ ਅਸੀਂ ਆਪ ਡੈਡੀ ਦੇ ਨਾਲ ਜਾਂਦੇ ਰਹੇ ਹੈਗੇ, ਅਤੇ ਉਹਨਾਂ ਨੂੰ ਪਤਾ ਸੀ ਵੀ ਸਾਨੂੰ ਵੀ ਪਤਾ ਲੱਗਦਾ ਰਿਹਾ ਸੀ ਵੀ ਸਾਡੇ ਡੈਡੀ ਕਿਵੇਂ ਕਮਾਉਂਦੇ ਨੇ, ਪੈਸਾ ਕਿਵੇਂ ਕਮਾਇਆ ਜਾਂਦਾ ਗਾ।
ਜੀ। Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਇੱਕ 18 ਸਾਲਾ ਨੌਜਵਾਨ ਦੇ ਨਾਲ ਮਿਲਵਾਨ ਜਾ ਰਹੇ ਹਾਂ, ਜਿਹੜਾ ਕਿ ਉਹਨਾਂ ਸਾਰੇ ਬੱਚਿਆਂ ਦੇ ਲਈ ਮਿਸਾਲ ਆ ਜਿਹੜੇ ਸੋਚਦੇ ਨੇ ਕਿ ਅਸੀਂ 10 ਕਰ ਲਈ, 12 ਕਰ ਲਈ ਤੇ ਹੁਣ ਆਇਲਸ ਕਰਦੇ ਆ ਤੇ ਬਾਹਰ ਨੂੰ ਜਾਂਦੇ ਆ। ਇਹ ਵੀਰ ਆ, ਬੀਏ ਕਰ ਰਿਹਾ ਵਾ, ਇਹਦੇ ਐਗਜ਼ਾਮ ਚੱਲਦੇ ਪਏ ਨੇ, ਲੇਕਿਨ ਨਾਲ ਦੀ ਨਾਲ ਆਪਦੇ ਪੈਰਾਂ ਤੇ ਖੜਾ ਹੋਣਾ ਚਾਹੁੰਦਾ ਵਾ ਤੇ ਬੇਲਪੁਰੀ ਆ ਜਿਹੜੀ ਕਿ ਉਹ ਵੇਚ ਰਿਹਾ। ਗ੍ਰੈਜੂਏਸ਼ਨ ਕਰਦਾ ਕਰਦਾ ਬੇਲਪੁਰੀ ਵੇਚਦਾ ਪਿਆ ਵਾ ਤੇ ਬਹੁਤ ਸੋਹਣੀ ਮਿਸਾਲ ਉਹਨਾਂ ਸਾਰੇ ਬੱਚਿਆਂ ਲਈ ਆ 18-20 ਸਾਲ ਦੇ ਲਈ ਜਿਹੜੇ ਬਾਹਰ ਨੂੰ ਜਾਣ ਦੀਆਂ ਤਿਆਰੀਆਂ ਕਰ ਰਹੇ ਨੇ, ਮਾਪਿਆਂ ਨੂੰ ਛੱਡ ਕੇ ਘਰਾਂ ਤੋਂ ਦੂਰ ਹੋਣ ਦੀਆਂ ਤਿਆਰੀਆਂ ਕਰ ਰਹੇ ਨੇ। ਵੀਰ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਉਮਰ ਕਿੰਨੀ ਆ ਤੁਹਾਡੀ?
ਮੇਰੀ 18 ਸਾਲ ਦੀ ਹੋਈ।
ਜੀ। ਤੇ ਮਨਪ੍ਰੀਤ, ਜੇ ਗੱਲ ਕਰੀਏ ਤਾਂ ਕੀ ਜ਼ਰੂਰਤ ਪੈ ਗਈ ਜਾਂ ਕੀ ਕਾਰਨ ਆ ਕਿ ਤੁਸੀਂ ਬੇਲਪੁਰੀ ਸੇਲ ਕਰ ਰਹੇ ਹੋ?
ਜ਼ਰੂਰਤ ਤਾਂ ਜੀ ਬਸ ਵੀ ਹੁਣ ਘਰ ਦੇ ਕੰਮ ਸੀਗਾ ਜੀ, ਤਾਂ ਕਰਕੇ ਡੈਡੀ ਵੀ ਵੇਚਦੇ ਨੇਗੇ, ਪਰ ਮੈਂ ਨਾਲ ਡੈਡੀ ਦੇ ਨਾਲ ਹੈਲਪ ਕਰਾ ਦਿੰਦਾ ਵੀ ਹੁਣ ਡੈਡੀ ਕਹਿੰਦੇ ਤਾਂ ਨਹੀਂ ਗੇ ਵੀ ਤੁਸੀਂ ਮੇਰੇ ਨਾਲ ਕਰਾ, ਪਰ ਫਿਰ ਵੀ ਮੈਨੂੰ ਲੱਗਦਾ ਵੀ ਹਾਂ ਕਰਾ ਦਿੰਦੇ ਡੈਡੀ ਹੋਰਾਂ ਨਾਲ ਹੈਲਪ ਤਾਂ।
ਜੀ ਜੀ ਜੀ। ਮਿਹਨਤ ਕਰ ਰਹੇ ਹੋ, ਮਿਹਨਤ ਕਰਨ ਦੇ ਵਿੱਚ ਕਾਹਦੀ ਸ਼ਰਮ ਨਾ।
ਹਾਂ ਜੀ ਹਾਂ, ਹਾਂ ਜੀ ਹਾਂ,
ਜੀ। ਤੇ ਜੇ ਆਪਾਂ ਮਨਪ੍ਰੀਤ ਗੱਲ ਕਰੀਏ ਤਾਂ ਤੁਸੀਂ ਸਟੱਡੀ ਵਗੈਰਾ ਵੀ ਕਰ ਰਹੇ ਹੋ ਨਾਲ ਦੀ ਨਾਲ?
ਹਾਂ ਜੀ ਹਾਂ, ਹਾਂ।
ਜੀ, ਕੀ ਕਰ ਰਹੇ ਹੋ?
ਬੀਏ ਸੈਕਿੰਡ ਈਅਰ 'ਚ ਹਾਂ ਜੀ ਮੈਂ।
ਬੀਏ ਸੈਕਿੰਡ ਈਅਰ ਦੇ ਵਿੱਚੋਂ।
ਹਾਂ ਜੀ,
ਜਦੋਂ ਬੰਦਾ ਕਾਲਜ ਦੇ ਵਿੱਚ ਹੁੰਦਾ ਨਾ, ਉਦੋਂ ਇਹ ਸੋਚਦਾ ਵਾ ਕਿ ਯਾਰ ਮੈਂ ਟੌਰਾਂ ਮਾਰਨੀਆਂ ਨੇ, ਹਨਾ, ਤੇ ਕੰਮ ਕਾਰ ਵੱਲ ਉਹਦਾ ਘੱਟ ਹੀ ਧਿਆਨ ਹੁੰਦਾ, ਸਗੋਂ ਮਾਪਿਆਂ ਨੂੰ ਤੰਗ ਕਰਦਾ ਹੁੰਦਾ ਵਾ ਕਿ ਮੈਨੂੰ ਆਹ ਲੈ ਦਿਓ, ਮੈਨੂੰ ਬੁਲਟ ਲੈ ਦਿਓ, ਮੇਰੇ ਨਾਲ ਦੇ ਹਨਾ ਆਹ ਚੀਜ਼ ਲਈ ਫਿਰਦੇ ਆ, ਗੱਡੀ ਲਈ ਫਿਰਦੇ ਆ।
ਹਾਂ ਜੀ ਹਾਂ।
ਤੁਹਾਡੇ ਇਦਾਂ ਦੇ ਅਰਮਾਨ ਨਹੀਂ?
ਨਾ ਜੀ, ਜਦੋਂ ਘਰ ਦੇ ਹਾਲਾਤ ਇਹੋ ਜਿਹੇ, ਪਰ ਫਾਦਰ ਸਾਹਿਬ ਨੇ ਸ਼ੌਂਕ ਦਾ ਹਰੇਕ ਪੂਰਾ ਕਰਿਆ ਜੀ ਆਪਣਾ। ਪਰ ਸਾਡੀ ਹੁਣ ਉਹ ਆ ਗਈ ਨਾ ਜੀ ਵੀ ਅਸੀਂ ਆਪ ਫਾਦਰ ਸਾਹਿਬ ਨਾਲ ਵੀ ਆਪਦੀ ਉਹ ਕਰਾਈਏ, ਜ਼ਿੰਮੇਵਾਰੀ ਬਣਦੀ ਹੈ ਸਾਡੀ।
ਜੀ ਜੀ
ਪਹਿਲਾਂ ਫਾਦਰ ਸਾਹਿਬ ਹੀ ਕੰਮ ਕਰਦੇ ਹੁੰਦੇ ਸੀ, ਅਸੀਂ ਘਰੇ ਰਹਿੰਦੇ ਹੁੰਦੇ ਸੀਗੇ। ਹੁਣ ਜਦੋਂ ਅਸੀਂ ਆਪ ਉਹਨਾਂ ਜੋਗੇ ਹੋ ਗਏ ਵੀ ਤਾਂ ਕਰਕੇ ਹੁਣ ਆਪ ਹੀ ਹੈਲਪ ਕਰਾਉਂਦੇ ਉਹਨਾਂ ਨਾਲ।
ਜੀ ਜੀ। ਤੇ ਕਿੱਥੋਂ ਆਉਂਦੇ ਹੋ ਤੁਸੀਂ?
ਅਸੀਂ ਮਾਨਸਾ ਦੇ ਲਾਗੇ ਇੱਕ ਬੁਢਲਾਡਾ ਸ਼ਹਿਰ ਪੈਂਦਾ ਜੀ, ਉਹਦੇ ਪਿੰਡ ਆ ਗਏ ਛੋਟਾ ਜਿਹਾ।
ਮਤਲਬ 180 200 ਕਿਲੋਮੀਟਰ ਦੇ ਕਰੀਬ, ਹਨਾ?
ਹਾਂਜੀ ਹਾਂ।
ਤੇ ਸਪੈਸ਼ਲ ਫਤਿਹਗੜ੍ਹ ਸਾਹਿਬ ਤੁਸੀਂ ਜੋੜ ਮੇਲ ਕਰਕੇ ਆਏ ਹੋ?
ਉਹ ਆਏ ਤਾਂ ਮੱਥਾ ਟੇਕਣ ਸੀ ਨਾਲ ਵੀ, ਚੱਲ ਐਂ ਸੀ ਨੇ ਫ੍ਰੀ ਸੀਗੇ ਵੀ, ਨਾਲੇ ਵੀ ਮੇਲਾ ਵੀ ਲਾ ਲਾਂਗੇ ਚੱਲ ਵੀ, ਨਾਲੇ ਮੱਥਾ ਟੇਕ ਲਿਆ ਸੀਗਾ।
ਜੀ। ਐਗਜ਼ਾਮ ਚੱਲ ਰਹੇ ਹੋਣਗੇ ਹੁਣ ਤਾਂ?
ਹਾਂਜੀ ਹਾਂ ਜੀ, ਹਾਂ ਜੀ ਹਾਂ, ਚੱਲ ਰਹੇ ਨੇ ਐਗਜ਼ਾਮ ਤਾਂ।
ਜੀ।
9 ਤਰੀਕ ਨੂੰ ਮੇਰਾ ਪੇਪਰ ਆ ਜੀ।
ਬਸ ਉਹ ਲਾਸਟ ਪੇਪਰ ਰਹਿ ਗਏ ਸੀ, ਇਹ ਤੋਂ ਬਾਅਦ ਫ੍ਰੀ ਆ ਜੀ।
ਜੀ।
ਹਾਂ ਜੀ, ਇਹ ਤੋਂ ਬਾਅਦ ਫਾਈਨਲ ਈਅਰ 'ਚ ਜੀ।
ਜੀ, ਜੇ ਵੇਖਿਆ ਜਾਵੇ ਅੱਜ ਕੱਲ੍ਹ ਦੀ ਨੌਜਵਾਨੀ ਜਾਂ ਤਾਂ ਮਾੜੇ ਕੰਮਾਂ ਦੇ ਵਿੱਚ ਪੈ ਰਹੀ ਆ, ਨਸ਼ਿਆਂ ਦੇ ਵਿੱਚ ਪੈ ਰਹੀ ਆ, ਹਨਾ, ਮਾਪਿਆਂ ਨੂੰ ਤੰਗ ਕਰਦੀ ਪਈ ਆ। ਉੱਥੇ ਹੀ ਇੱਕ ਨੌਜਵਾਨ ਸਾਡੇ ਸਾਹਮਣੇ ਇਹੋ ਜਿਹਾ ਖੜਾ ਵਾ ਜਿਹੜਾ ਕਾਲਜ ਦੇ ਵਿੱਚ ਹੋਣ ਦੇ ਬਾਵਜੂਦ ਆਪਦੇ ਪੈਰਾਂ ਤੇ ਖੜੇ ਹੋਣ ਦੀ ਕੋਸ਼ਿਸ਼ ਕਰ ਰਿਹਾ, ਆਪਣੇ ਮਾਪਿਆਂ ਦਾ ਸਹਾਰਾ ਬਣਨ ਦੀ ਕੋਸ਼ਿਸ਼ ਕਰ ਰਿਹਾ।
ਹਾਂਜੀ।
ਜੀ, ਤੇ ਕਿੱਦਾਂ ਦਾ ਲੱਗਦਾ ਵਾ ਕਿ ਤੁਸੀਂ ਬੇਲਪੁਰੀ ਦਾ ਕੰਮ ਇੱਥੇ ਕਰ ਰਹੇ ਹੋ ਜਾਂ ਉੱਧਰ ਵੀ ਕਰਦੇ ਹੋ?
ਉਧਰ ਵੀ ਕਰਦੇ ਜੀ, ਉਧਰ ਵੀ ਲਾਉਣੇ ਜੀ, ਉਧਰ ਵੀ ਆਹੀ ਕੰਮ ਕਰਦੇ ਆ, ਕੁਲਫੀ, ਆਈਸਕ੍ਰੀਮ ਵਗੈਰਾ, ਮਿਲਕ ਬਦਾਮ ਦਾ ਸਾਰਾ ਕੁਛ ਹੈਗਾ ਜੀ ਆਪਣੇ ਕੋਲੇ।
ਜੀ ਜੀ ਜੀ
ਇਉਂ ਤਾਂ ਜੀ ਮੈਂ ਗੱਡੀ 'ਚ ਵੀ ਬੈਠ ਸਕਦਾ ਸੀ, ਪਰ ਮੈਂ ਆਖਿਆ ਮੈਂ ਚੱਲ ਇੱਥੇ ਖੜ੍ਹ ਜਾਂਦੇ ਗੇ ਵੀ ਉੱਥੇ ਤੁਸੀਂ ਬਹਿ ਜਾਓ ਗੱਡੀ 'ਚ, ਤਾਂ ਕਰਕੇ ਫਿਰ ਮੈਂ ਲਾ ਲਈ।
ਜੀ
ਫਿਰ ਮੈਂ ਜੀ ਤੁਹਾਨੂੰ ਪੈਰਾਂ 'ਤੇ ਖੜ੍ਹਿਆ ਸਾਰਾ ਦਿਨ ਖੜ੍ਹਿਆ ਰਹਿਣਾ ਵੀ ਔਖਾ ਹੋ ਜਾਂਦਾ ਜੀ ਬਜ਼ੁਰਗ ਤੋਂ ਜੀ, ਤਾਂ ਕਰਕੇ ਮੈਂ ਖੜ੍ਹਿਆ ਰਹਿੰਦਾ ਜੀ ਫਿਰ।
ਜੀ
ਅਤੇ ਡੈਡੀ ਗੱਡੀ 'ਚ ਰਹਿੰਦੇ ਨੇ ਉੱਥੇ ਮਿਲਕ ਬਦਾਮ ਦੀ 'ਚ।
ਜੀ ਜੀ। ਨਾਲ ਵਾਲਿਆਂ ਦਾ ਕੀ ਰਿਐਕਸ਼ਨ ਹੁੰਦਾ ਤੁਹਾਨੂੰ ਇਦਾਂ ਕੰਮ ਕਰਦਿਆਂ ਵੇਖ ਕੇ?
ਉਹ ਤਾਂ ਰਿਐਕਸ਼ਨ ਦਾ ਉਹਨਾਂ ਨੂੰ ਪਤਾ ਹੁੰਦਾ ਜੀ ਕੀ ਹੁੰਦਾ, ਬਸ ਊਂ ਮਾੜਾ ਮੋਟਾ ਕਹਿਣ ਲੱਗ ਜਾਂਦੇ ਹੁੰਦੇ ਨੇਗੇ ਵੀ ਬੇਲਪੁਰੀ ਵੇਚਦਾ, ਤਾਂ ਕਰਕੇ।
ਅੱਛਾ, ਨਾਲ ਵਾਲੇ ਦੋਸਤ ਟਾਂਚ ਮਾਰਦੇ ਆ?
ਹਾਂ ਜੀ। ਹਾਂ ਜੀ, ਐਂ ਤਾਂ ਇੱਕ ਦੋ ਹੁੰਦੇ ਨੇ, ਊਂ ਤਾਂ ਵਧੀਆ, ਬਾਕੀ ਕਹਿੰਦੇ ਨੇ ਵੀ ਨੇ ਯਾਰ ਵਧੀਆ ਕੰਮ, ਆਪਦਾ ਬਿਜ਼ਨਸ ਆ ਜੀ, ਕਿਸੇ ਦੇ ਵੀ ਥੱਲੇ ਲੱਗ ਕੇ ਕੰਮ ਨਹੀਂ ਕਰਨਾ ਪੈਂਦਾ ਹੈਗਾ ਜੀ ਸਾਨੂੰ, ਐਂ ਆ ਜੀ।
ਜੀ ਜੀ। ਇੱਕ ਵਧੀਆ ਚੀਜ਼ ਇਹ ਆ ਕਿ ਹਨਾ, ਤੁਸੀਂ ਮਿਸਾਲ ਬਣੇ ਹੋਏ ਹੋ। ਸ਼ਾਇਦ ਉਹ ਬੱਚੇ ਮਜ਼ਾਕ ਉਡਾ ਰਹੇ ਹੋਣ, ਪਰ ਉਹਨਾਂ ਦੇ ਮਾਪੇ ਜ਼ਰੂਰ ਕਹਿੰਦੇ ਹੋਣਗੇ ਕਿ ਉਹ ਮਿਹਨਤ ਕਰ ਰਿਹਾ।
ਹਾਂ ਜੀ, ਹਾਂ ਜੀ, ਕਹਿੰਦੇ ਨੇ ਜੀ, ਕਹਿੰਦੇ ਨੇ ਜੀ ਦੋ ਤਿੰਨ ਤਾਂ ਵੀ, ਬਾਕੀ ਤਾਂ ਕਹਿ ਦਿੰਦੇ ਨੇ ਵਧੀਆ ਮਿਹਨਤ ਆ, ਆਪਦੀ ਮਿਹਨਤ ਆ, ਆਪਦੇ ਕੰਮ 'ਚ ਕੋਈ ਸੰਗ ਨਹੀਂ ਹੈਗੀ ਨਾ, ਅਤੇ ਵਧੀਆ ਬਿਜ਼ਨਸ ਆ ਜੀ ਆਪਦਾ, ਆਪਦੇ ਬਿਜ਼ਨਸ 'ਚ ਤਾਂ ਕਮਾਈ ਹੈਗੀ ਹੈ ਜੀ, ਕਿਸੇ ਦੇ ਥੱਲੇ ਲੱਗ ਕੇ ਯਾਰ ਕੰਮ ਕਰਨਾ ਨੇ, ਅਗਲਾ ਸਾਰਾ ਦਿਨ ਅਗਲਾ ਰੋਹਬ ਮਾਰਦਾ ਗਾ, ਹੈ ਨਾ ਜੀ, ਤਾਂ ਕਰਕੇ।
ਜੀ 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 ਜੀ। ਤੇ ਮਨਪ੍ਰੀਤ, ਵੇਖਿਆ ਜਾਵੇ ਤਾਂ ਆਪਾਂ ਗੱਲ ਅਕਸਰ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਨੇ ਬਹੁਤ ਛੋਟੀ ਉਮਰ ਦੇ ਵਿੱਚ ਕੰਮ ਕਰਨ ਲੱਗ ਜਾਂਦੇ ਨੇ, ਕੋਈ ਸੰਗ ਨਹੀਂ ਹੁੰਦੀ, ਹਨਾ। ਤੇ ਜਿਹੜੇ ਪੰਜਾਬੀ ਦੀ ਗੱਲ ਕਰੀਏ, ਉਹ ਬਾਹਰ ਜਾਣਾ ਚਾਹੁੰਦੇ ਨੇ, ਬਾਹਰ ਜਾ ਕੇ ਵੀ ਇਦਾਂ ਹੀ ਦਿਹਾੜੀਆਂ ਹੀ ਕਰਦੇ ਪਏ ਨੇ, ਹਨਾ, ਛੋਟੇ ਛੋਟੇ ਕੰਮ ਕਰਦੇ ਪਏ ਨੇ, ਪਰ ਇੱਥੇ ਕੰਮ ਕਰਨ ਲੱਗੇ ਉਹਨਾਂ ਨੂੰ ਸੰਗ ਆਉਂਦੀ।
ਉਹ ਤਾਂ ਜੀ ਦੇਖੋ ਹੁਣ ਪਤਾ ਨਹੀਂ, ਉਹ ਤਾਂ ਬਾਹਰ ਨੂੰ ਤਾਂ ਮੇਰਾ ਵੀ ਬਣਿਆ ਸੀ, ਮੈਂ ਵੀ ਆਈਲੈਟਸ ਕਰਨ ਲੱਗ ਗਿਆ ਪਲੱਸ 2 ਤੋਂ ਬਾਅਦ, ਪਰ ਮੈਂ ਸੋਚਿਆ ਜੀ ਵੀ ਘਰ ਦੇ ਹਾਲਾਤ ਇੰਨੇ ਪੈਸੇ ਤਾਂ ਹੈ ਨਹੀਂ ਗੇ ਜੀ, ਫਿਰ ਮੈਂ ਚਲੋ ਗ੍ਰੈਜੂਏਸ਼ਨ ਕਰ ਲੈਂਦੇ ਹਾਂ, ਅੱਗੇ ਵੀ ਦੇਖ ਲਾਂਗੇ ਵੀ ਇੱਥੇ ਹੀ ਜੇ ਮਿਹਨਤ ਕਰਾਂਗੇ ਇੱਥੇ ਹੀ ਨੌਕਰੀਆਂ ਵਾਧੂ ਨੇ ਜੀ ਆਪਾਂ ਨੂੰ, ਜੇ ਮਿਹਨਤ ਕਰਾਂਗੇ।
ਹਾਂ ਜੀ ਜੀ। ਜੇ ਮਿਹਨਤ ਕਰਾਂਗੇ।
ਹਾਂ ਜੀ।
ਜੀ, ਤੇ ਕੀ ਬਣਨ ਦਾ ਸੁਪਨਾ, ਕੀ ਕਰਨਾ ਚਾਹੁੰਦੇ ਹੋ?
ਊਂ ਤਾਂ ਜੀ ਫੌਜ 'ਚ ਲੱਗਣਾ, ਅਤੇ ਬਾਕੀ ਅੱਗੇ ਬਾਬਾ ਜੀ ਦਾ ਕੋਈ ਪਤਾ ਨਹੀਂ ਗਾ ਜੀ ਕਿੱਧਰ ਲਵਾ ਦੇਣ।
ਹਾਂਜੀ। ਜੀ, ਤਿਆਰੀ ਕਰ ਰਹੇ ਹੋ ਪੂਰੀ ਫੌਜ ਦੇ ਵਿੱਚ ਲੱਗਣ ਦੀ?
ਹਾਂ ਜੀ, ਬਸ ਹੁਣ ਦੇਖਾਂਗੇ ਐਤਕੀ ਭਰਤੀ, ਐਤਕੀ 18 ਹੋਇਆ ਜੀ ਮੈਂ 12ਵੇਂ ਮਹੀਨੇ 'ਚ 4 ਤਰੀਕ ਨੂੰ, ਆਹ 4 ਤਰੀਕ ਨੂੰ 18 ਸਾਲਾਂ ਦਾ ਹੋਇਆ ਪੂਰੇ।
ਜੀ ਜੀ ਜੀ, ਫਿਰ ਟਰਾਇਲ ਦਿੱਤੇ ਜਾਣਗੇ।
ਹਾਂ ਜੀ, ਹੁਣ ਦੇਵਾਂਗੇ ਜੀ ਟਰਾਇਲ।
ਜੀ, ਕਦੋਂ ਤੋਂ ਕਰ ਰਹੇ ਹੋ ਮਨਪ੍ਰੀਤ ਕੰਮ?
ਆਹ ਕੰਮ ਜੀ ਸਾਨੂੰ ਕਾਫੀ ਟਾਈਮ ਹੋ ਗਿਆ ਜੀ। ਪਹਿਲਾਂ ਕੁਲਫੀ ਅਤੇ ਮਿਲਕ ਬਦਾਮ ਦਾ ਸੀਗਾ ਜੀ, ਬਾਅਦ 'ਚੋਂ ਆਹ ਐਡ ਕਰ ਲਿਆ ਸੀ ਵਿੱਚ ਜੀ।
ਜੀ, ਕਿੰਨੇ ਸਾਲ ਤੋਂ ਕੰਮ ਕਰ ਰਹੇ ਹੋ ਫਿਰ?
ਸਾਨੂੰ ਘੱਟੋ ਘੱਟ 7, 5-6 ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ ਫਾਦਰ ਨੂੰ।
ਜੀ, ਮਤਲਬ ਇਹ ਕਹਿ ਸਕਦੇ ਹਾਂ ਜੇਕਰ ਆਪਦੇ ਬੱਚਿਆਂ ਨੂੰ ਛੋਟੀ ਉਮਰੇ ਹੀ ਕੰਮ ਕਰਨ ਤੇ ਲਗਾ ਦਿੱਤਾ ਜਾਵੇ ਤਾਂ ਬਹੁਤ ਜ਼ਿਆਦਾ ਮਦਦ ਆ ਜਿਹੜੀ ਉਹ ਹੋ ਜਾਂਦੀ ਆ, ਹਨਾ, ਵੀ ਬੱਚੇ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ।
ਪਤਾ ਲੱਗਦਾ ਰਹਿੰਦਾ ਜੀ ਕਿਵੇਂ ਮਿਹਨਤ ਹੁੰਦੀ ਹੈ ਜੀ ਜਵਾਕਾਂ ਨੂੰ।
ਹਾਂ
ਉਹ ਜਿਵੇਂ ਹੁਣ ਸਾਡੇ ਡੈਡੀ ਨੇ ਸਾਨੂੰ ਨਾਲ ਹੀ ਲਾ ਲਿਆ ਸੀ ਛੋਟੀ ਉਮਰੇ ਵੀ, ਜਦੋਂ ਅਸੀਂ ਪੜ੍ਹਦੇ ਰਹੇ ਹਾਂ ਵੀ ਨਾਲ ਅਸੀਂ ਆਪ ਡੈਡੀ ਦੇ ਨਾਲ ਜਾਂਦੇ ਰਹੇ ਹੈਗੇ, ਅਤੇ ਉਹਨਾਂ ਨੂੰ ਪਤਾ ਸੀ ਵੀ ਸਾਨੂੰ ਵੀ ਪਤਾ ਲੱਗਦਾ ਰਿਹਾ ਸੀ ਵੀ ਸਾਡੇ ਡੈਡੀ ਕਿਵੇਂ ਕਮਾਉਂਦੇ ਨੇ, ਪੈਸਾ ਕਿਵੇਂ ਕਮਾਇਆ ਜਾਂਦਾ ਗਾ ਵੀ ਮਿਹਨਤ ਨਾਲ।
ਜੀ ਜੀ ਜੀ। ਫਿਰ ਫਾਲਤੂ ਦੀਆਂ ਡਿਮਾਂਡਾਂ ਨਹੀਂ ਬੱਚੇ ਮਾਪਿਆਂ ਤੋਂ ਕਰਦੇ।
ਨਾ ਜੀ, ਫਾਲਤੂ ਦੀਆਂ ਡਿਮਾਂਡ ਤਾਂ ਨਹੀਂ ਕਦੇ ਕਰੀ, ਪਰ ਉਹ ਡੈਡੀ ਕਦੇ ਕੋਈ ਰੋਕਦੇ ਵੀ ਨਹੀਂ, ਜਿਹੜੀ ਚੀਜ਼ ਵੀ ਲੈਣੀ ਆ ਉਹਦੇ ਵਾਸਤੇ ਪੈਸੇ ਵੀ ਦੇ ਦਿੰਦੇ ਨੇ, ਕਿਤੇ ਵੀ ਜਾਣਾ ਗਾ ਸਾਰਾ ਕੁਛ ਪੂਰਾ ਕਰਦੇ ਨੇ।
ਜੀ ਜੀ ਜੀ। ਸੋ ਇੱਕ 18 ਸਾਲਾਂ ਦਾ ਇਸ ਬੱਚੇ ਨੇ ਅਜੇ ਹੋਣਾ ਹੈ ਤੇ ਅਜੇ ਇੰਨੀ ਛੋਟੀ ਉਮਰ ਦੇ ਵਿੱਚ ਮਾਪਿਆਂ ਦੇ ਨਾਲ ਸਹਾਰਾ ਬਣ ਰਿਹਾ ਵਾ, ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਕਿ ਮੇਰੇ ਫਾਦਰ ਸਾਹਿਬ ਨੇ ਮੇਰੇ ਲਈ ਇੰਨਾ ਕੁਝ ਕੀਤਾ ਤੇ ਉਹਨਾਂ ਦੇ ਨਾਲ ਕੰਮ ਕਰਵਾ ਰਿਹਾ ਵਾ। ਕਿਸੇ ਤਰੀਕੇ ਦੀ ਕੋਈ ਵੀ ਪਰੇਸ਼ਾਨੀ ਹੈ ਜਿਹੜੀ ਕਿ ਮਾਪਿਆਂ ਤੇ ਨਹੀਂ ਆਉਣ ਦੇਣਾ ਚਾਹੁੰਦਾ। ਗ੍ਰੈਜੂਏਸ਼ਨ ਕਰਦਾ ਪਿਆ ਤੇ ਨਾਲ ਦੀ ਨਾਲ ਬੇਲਪੂਰੀ ਵੇਚਦੇ ਆ, ਜਦ ਕਿ ਅੱਜ ਕੱਲ੍ਹ ਦੇ ਨੌਜਵਾਨ ਨੇ ਜਿਹੜੇ ਬਹੁਤ ਘੱਟ ਕੰਮ ਕਾਰ ਦੇ ਵੱਲ ਧਿਆਨ ਦਿੰਦੇ ਨੇ। ਉਹਨਾਂ ਦਾ ਧਿਆਨ ਹੁੰਦਾ ਕਿ ਅਸੀਂ ਡਿਮਾਂਡਾਂ ਕਰੀਏ, ਆਪਦੇ ਮਾਪਿਆਂ ਤੋਂ ਮੰਗ ਕਰੀਏ, ਤੇ ਜਾਂ ਫਿਰ ਨੌਜਵਾਨ ਨੇ ਜਿਹੜੇ ਗਲਤ ਪਾਸੇ ਲੱਗਦੇ ਨੇ, ਨਸ਼ਿਆਂ ਦੇ ਵੱਲ ਲੱਗਦੇ ਨੇ। ਲੇਕਿਨ ਉੱਥੇ ਇਹ ਨੌਜਵਾਨ ਆ ਜਿਹੜਾ ਕਿ ਉਹ ਮਿਸਾਲ ਆ ਕਿ ਮਾਪਿਆਂ ਦਾ ਸਹਾਰਾ ਬਣ ਕੇ ਮਾਪਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਵਾ ਤੇ ਮਿਹਨਤ ਕਰਦਾ ਪਿਆ ਵਾ।